ਬਾਕੀ ਚਾਰ ਆ ਜਿਹੜੇ ਮਾਪਿਓ ਮੁੰਡਾ ਤੇ ਇੱਕ ਚਾਚਾ ਉਹ ਅੰਦਰ ਨੇ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਤੁਸੀਂ ਇੰਸਟਾ ਤੇ ਦੇਖ ਲਓ ਤੁਸੀਂ ਫੇਸਬੁੱਕ ਤੇ ਦੇਖ ਲਓ ਤਾਂ ਨੀਹਾ ਦੀ ਵੀ ਵੀਡੀਓ ਚੱਲਦੀ ਸੀਗੀ ਅੱਜ ਭੋਗ ਪੈ ਗਿਆ ਅੱਜ ਕਿਸੇ ਨੇ ਨਹੀਂ ਪੁੱਛਣਾ ਪਹਿਲਾਂ ਤਾਂ ਅਸੀਂ ਸਾਰੇ ਫੇਸਬੁੱਕ ਤੇ ਇੰਸਟਾ ਤੇ ਲੱਗੇ ਸੀ ਅਸੀਂ ਨੀਹਾ ਨਾਲ ਐ ਨੀਹਾ ਨਾਲ ਉਹ ਤਾਂ ਹੁਣ ਪਿੰਡ ਦੇ ਵਿੱਚ ਆ ਕੇ ਪਤਾ ਲੱਗਦਾ ਕਿ ਕੌਣ ਹੈ 5 ਮਹੀਨੇ ਬਾਅਦ ਜਿੱਥੇ ਟੈਂਟ ਲੱਗੇ ਹੋਣਗੇ ਜਿੱਥੇ ਲਾਲ ਕਲਰ ਦੇ ਜਾਂ ਕੋਈ ਹੋਰ ਕਲਰ ਦੇ ਟੈਂਟ ਲੱਗੇ ਹੋਣਗੇ ਉਥੇ ਚਿੱਟੇ ਟੈਂਟ ਲੱਗਣ ਕਾਤਲਾ ਨੂੰ سزا ਹੋਣੀ ਚਾਹੀਦੀ ਹੈ ਕੋਈ ਕਹਿੰਦਾ ਵੀ ਇਹਨਾਂ ਨੂੰ ਜਿਹੜੀ ਸਜ਼ਾ ਹੈ ਉਮਰ ਕੈਦ ਦੀ ਹੋਣੀ ਚਾਹੀਦੀ ਹੈ ਕੋਈ ਇੱਥੇ ਤਾਂ ਕਹਿਣ ਲੱਗਾ ਵੀ ਫਾਂਸੀ ਤੱਕ ਦੀ ਸਜ਼ਾ ਵੀ ਹੋਣੀ ਦੇਖੋ ਇਹ ਤਾਂ ਆਲਰੇਡੀ ਪ੍ਰੋਵੀਜ਼ਨ ਹੈਗੀ ਹੈ ਤਜ ਨੇਹਾ ਦੀ ਅੰਤਿਮ ਅਰਦਾਸ ਹੋਈਆ ਨੇਹਾ ਉਹੀ ਧੀ ਤੀ ਜਿਸ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ ਤਾਂ ਹੁਣ ਮੇਰੇ ਨਾਲ ਐਡਵੋਕੇਟ ਸੈਣੀ ਮੌਜੂਦ ਹੈ ਉਹਨਾਂ ਦੇ ਘਰ ਦੇ ਬਾਹਰ ਹੀ ਅਸੀਂ ਮੌਜੂਦ ਆ ਤ ਤਾਂ ਜ਼ਰੂਰ ਮੈਨੂੰ ਜਾਣਕਾਰੀ ਦਿਓ ਵੀ ਇਸ ਸਮੇਂ ਕੇਸ ਹੈ ਕਿੱਥੇ ਆ ਕਿਉਂਕਿ ਕਿਹਾ ਜਾ ਰਿਹਾ ਵੀ ਉਹਨਾਂ ਨੇ ਸਮਾਨਤ ਅਰਚੀ ਵੀ ਜਿਹੜੀ ਆ ਉਹ ਵੀ ਦਾਇਰ ਕੀਤੀ ਸੀ ਉਸ ਦੇ ਬਾਰੇ ਇੱਕ ਵਾਰੀ ਜ਼ਰੂਰ ਜਾਣਕਾਰੀ ਹਾਂ ਦੇਖੋ ਜਿਹੜਾ ਐਫ ਆਈ ਆਰ ਤਾਂ ਤੁਹਾਨੂੰ ਪਤਾ ਹੀ ਸੀਗਾ ਕਿ ਉਹ ਤਾਂ ਲੋਸ ਹੋ ਗਈ ਸੀ ਤੇ ਜਿਹੜੀ ਬੇਲ ਐਪਲੀਕੇਸ਼ਨ ਸੀਗੀ ਉਹ ਪੈਨਾ ਬਲੋ ਫਾਈਲ ਕੀਤੀ ਗਈ ਸੀ ਇੱਕ ਜਿਹੜੀ ਮੁੰਡੇ ਦੀ ਇੱਕ ਪੈਣ ਸੀਗੀ ਉਹ 7 ਮੰਥਸ Pregnancy ਸੀਗੀ ਤੇ ਦੂਜੀ ਸਿਸਟਰ ਕੋਲ 4 ਮਹੀਨੇ ਦਾ ਬੱਚਾ ਸੀਗਾ ਉਹ ਚਲੋ ਗਰਾਊਂਡ ਨੂੰ ਦੇਖਦੇ ਹੋਏ ਜਿਹੜੀ ਜਮਾਨਤ ਉਹਨਾਂ ਦੀ ਉਹ ਮਨਜ਼ੂਰ ਹੋ ਗਈ ਸੀ ਤੇ ਬਾਕੀਆਂ ਨੇ ਹਜੇ ਤੱਕ ਲਈ ਨਹੀਂ ਕਿਉਂਕਿ ਉਹਨਾਂ ਪਰ ਤਾਂ ਚਲੋ ਬਾਕੀਆਂ ਪਰ ਤਾਂ ਸੀਰੀਅਸ ਅਲਿਗੇਸ਼ਨ ਹੈਗੀ ਹੈ ਤੇ ਹਾਈ ਕੋਰਟ ਵੀ ਇਹ ਕਹਿੰਦਾ ਕਿ ਜਦੋਂ ਲੜਕੀਆਂ ਦਾ ਜਦੋਂ ਵਿਆਹ ਹੋ ਗਿਆ ਉਹਦਾ ਆਪਣੇ ਮਾਪੇ ਕਰ ਜਿਹੜਾ ਰੋਲ ਆ ਉਹ ਘਟ ਜਾਂਦਾ ਤੇ ਬਾਕੀਆਂ ਨੇ ਹਜੇ ਜਿਹੜੀ ਬੇਲ ਐਪਲੀਕੇਸ਼ਨ ਆ ਉਹ ਲੈਣੀ ਹੈ ਹਜੇ ਹਾਂਜੀ ਸਮੇਸ ਕੇਸ ਦੇ ਵਿੱਚ ਚਾਰ ਅਰੈਸਟ ਨੇ ਹੁਣ ਹੁਣ ਪ੍ਰੈਜ਼ੈਂਟ ਹਾਂ ਪ੍ਰੈਜ਼ੈਂਟ ਚਾਰ ਅੰਦਰ ਹੈ ਦੋ ਦੀ ਤਾਂ ਚਲੋ ਬੇਟੀਆਂ ਦੀ ਹੈ ਜਿਹੜੀ ਉਹ ਜਮਾਨਤ ਹੋ ਗਈ ਸੀ ਤੇ ਬਾਕੀ ਚਾਰ ਹੈ ਜਿਹੜੇ ਮਾਂ ਪਿਓ ਮੁੰਡਾ ਤੇ ਇੱਕ ਚਾਚਾ ਉਹ ਅੰਦਰ ਨੇ ਅੱਜ ਇੱਥੇ ਆਏ ਆ ਤੁਸੀਂ ਵੀ ਆਏ ਹੋ ਆ ਪਰਿਵਾਰ ਦੇ ਅੱਜ ਵੀ ਹਾਲਾਤ ਉਦਾਂ ਦੇ ਨੇ ਮਾਤਾ ਜੀ ਕਿੱਦਾਂ ਰੋਂਦੇ ਰੋਂਦੇ ਜਿਹੜੇ ਆ ਅੰਦਰ ਉਹਨਾਂ ਨੂੰ ਇੱਕੋ ਦਮ ਆਪਣੀ ਧੀ ਦੀ ਯਾਦ ਆ ਗਈ ਸਾਹਮਣੇ ਨਹੀਂ ਜਾ ਰਹੇ ਅਸੀਂ ਮਾਤਾ ਜੀ ਨੂੰ ਵੀ ਕਾਰ ਹੁੰਦਿਆਂ ਗਿਆ ਉੱਥੇ ਜਿੱਥੇ ਤਸਵੀਰ ਪਈ ਸੀ ਉੱਥੇ ਨੀਹਾ ਦੀ ਤਸਵੀਰ ਪਈ ਸੀ ਉੱਥੇ ਬਾਰ ਬਾਰ ਮੱਥਾ ਟੇਕਣ ਲੱਗ ਗਿਆ ਉਸ ਤਸਵੀਰ ਨੂੰ ਹੀ ਚੁੰਮਣ ਲੱਗ ਗਿਆ ਦੇਖੋ ਇਹ ਤਾਂ ਕਾਰ ਦਾ ਜਿਹੜਾ ਬੱਚੀ ਦਾ ਬੱਚੀ ਲਈ ਪਿਆਰ ਹੈ ਉਹ ਤਾਂ ਕਦੀ ਮਿੱਟਦਾ ਨਹੀਂ ਹੈ ਮਾਂ ਨੂੰ ਤਾਂ ਮਾਂ ਲਈ ਤੇ ਚਾਹੇ ਮੁੰਡਾ ਚਾਹੇ ਲੜਕੀ ਹੋ ਇੱਕ ਬਰਾਬਰ ਹੈ ਹੈਨਾ ਪਰ ਹੁਣ ਜਿਹੜੀ ਨੀਹਾ ਦੀ ਮੌਤ ਹੈ ਉਹ ਇੱਕ ਪੰਜਾਬ ਦੇ ਲਈ ਇੱਕ ਮੈਂ ਕਹਿੰਦਾ ਕਿ ਜੇਕਰ ਅੱਜ ਵੀ ਲੋਕਾਂ ਨੇ ਸਬਕ ਨਹੀਂ ਲਿਆ ਫਿਰ ਫਿਰ ਲੱਖ ਲਾਣ ਤਾਲੀ ਗੱਲ ਹੈ ਕਿਉਂਕਿ ਇਹ ਬਹੁਤ ਵੱਡਾ ਤੁਸੀਂ ਅੱਜ ਦੇਖ ਲਓ ਕਿ ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਤੁਸੀਂ ਇੰਸਟਾ ਤੇ ਦੇਖ ਲਓ ਤੁਸੀਂ ਫੇਸਬੁੱਕ ਤੇ ਦੇਖ ਲਓ ਤਾਂ ਨੇਹਾ ਦੀ ਵੀ ਵੀਡੀਓ ਚੱਲਦੀ ਸੀਗੀ ਅੱਜ ਭੋਗ ਪੈ ਗਿਆ ਅੱਜ ਕਿਸੇ ਨੇ ਨਹੀਂ ਪੁੱਛਣਾ ਤੇ ਮਾਲ ਲਈ ਤਾਂ ਦੇਖੋ ਇਹ ਪਰਿਵਾਰ ਤਾਂ ਉਜੜ ਗਿਆ ਹੋਇਆ ਲੜਕੀ ਦੇ ਜਿਹੜਾ ਮਾਪਾ ਪਰਿਵਾਰ ਹੈ ਉਹ ਤਾਂ ਉਜੜ ਗਿਆ ਹੋਇਆ ਤੇ ਹੁਣ ਤਾਂ ਸਿਰਫ ਇਹ ਕੀ ਹੈ ਕਿ ਅਸੀਂ ਸਬਕ ਕਦੋਂ ਲੈਣਾ ਹੈ ਕਿ ਜੋ ਹੋਇਆ ਹੈ ਜੋ ਹੈ ਨਾ ਉਹ ਤੋਂ ਸਾਨੂੰ ਹੁਣ ਪੂਰੇ ਪੰਜਾਬ ਨੂੰ ਪੂਰੇ ਭਾਰਤ ਨੂੰ ਇਸ ਤੋਂ ਸਬਕ ਲੈਣ ਦੀ ਹੁਣ ਜ਼ਰੂਰਤ ਹੈ। ਤੁਸੀਂ ਇਹ ਗੱਲ ਕਈ ਬੜੀ-ਵੱਡੀ ਗੱਲ ਕਹੀ ਆ ਵੀ ਭੁੱਖ ਤੋਂ ਬਾਅਦ ਕਿੰਨੇ ਪੁੱਛਣਾ। ਮੈਂ ਤਾਂ ਕਹਿੰਦਾ ਭੁੱਖ ਵੇਲੇ ਕਿੰਨੇ ਕੋਈ ਪੁੱਛ ਲਿਆ। ਦੇਖ ਕੇ ਬੜੇ ਆਏ ਤਸਵੀਰਾਂ ਖਿਚਾ ਕੇ ਚਲੇ ਗਏ। ਅੱਜ ਅੰਤਿਮ ਅਰਦਾਸ ਵੇਲੇ ਕਿੰਨੇ ਕੋਈ ਲੋਕ ਆਏ ਜਾਂ ਕਿੰਨੇ ਕੋਈ ਵੱਡੇ ਲੀਡਰ ਆ ਗਏ ਜਾਂ ਕਿੰਨੇ ਕੋਈ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੇ ਆਪਣੇ ਉਹਨੂੰ ਵੱਡੇ-ਵੱਡੇ ਕਹਿੰਦੇ ਆ। ਇਸ 3ਾਂ ਦੇ ਰਾਖੇ ਕੋਣ ਆ ਗਿਆ? ਮੈਂ ਮੈਂ ਵੀ ਉਹੀ ਦੇਖ ਕੇ ਹੈਰਾਨ ਹੋ ਗਿਆ ਕਿ ਇੱਕ ਜੰਗ ਬੇਟੀ ਹੈ ਜਿਹੜੀ ਜਿਹਦੀ ਮੌਤ ਹੋ ਜਾਵੇ ਕੋਈ ਨਹੀਂ ਆਇਆ ਸਿਰਫ ਰਾਜਨੀਤਿਕ ਲੋਕਾਂ ਨੇ ਤਾਂ ਦੇਖੋ ਆਪਣੀਆਂ ਵੋਟਾਂ ਵਾਸਤੇ ਕਰਨ ਹੁੰਦਾ ਉਹਨਾਂ ਨੂੰ ਤਾਂ ਕਿਸੇ ਨਾਲ ਕੁਝ ਨਹੀਂ ਹੈ ਪਰ ਗੱਲ ਤੇ ਹੈ ਕਿ ਪਰਿਵਾਰ ਨਾਲ ਖੜੇਗਾ ਕੌਣ ਖੜੂਗਾ ਕੌਣ ਹੈਨਾ ਗੱਲ ਉਸ ਚੀਜ਼ ਤੇ ਆ ਜਾਂਦੀ ਹੈ ਤੇ ਜਿਹੜੇ ਬਾਕੀ ਦਾ ਦੇਖ ਕੇ ਹੈਰਾਨੀ ਹੁੰਦੀ ਹੈ ਹੈਨਾ ਕਿ ਮਤਲਬ ਪਹਿਲਾਂ ਤਾਂ ਅਸੀਂ ਸਾਰੇ ਫੇਸਬੁਕ ਇੰਸਟਾ ਤੇ ਲੱਗੇ ਸੀ ਅਸੀਂ ਨੀਹਾ ਨਾਲ ਐ ਨੀਹਾ ਨਾਲ ਉਹ ਤਾਂ ਹੁਣ ਪਿੰਡ ਦੇ ਵਿੱਚ ਆ ਕੇ ਪਤਾ ਲੱਗਦਾ ਕਿ ਕੌਣ ਹੈ ਹੈਨਾ ਤੇ ਬੋਲ ਸੀਗਾ ਅੱਜ ਚਲੋ ਮੈਂ ਤਾਂ ਇਹੀ ਸੋਚਦਾ ਸੀ ਕਿ ਜਦੋਂ ਮੈਂ ਆਇਆ ਕਿ ਅੱਜ ਹੀ ਲੋਕ ਭੁੱਲ ਗਏ ਅੱਜੇ ਨੇ ਸਾਨੂੰ ਭੁੱਲ ਗਏ ਤੇ ਚਲੋ ਇਹ ਤਾਂ ਪਰ ਹਾਂ ਸਭ ਤੋਂ ਵੱਡੀ ਗੱਲ ਹੈ ਕਿ ਸਬਕ ਜ਼ਰੂਰੀ ਹੈ ਜਦ ਤੱਕ ਲੋਕ ਸਬਕ ਨਹੀਂ ਲੈਂਦੇ ਅੱਜ ਅਸੀਂ ਕੋਰਟ ਕਚੈਰੀਆਂ ਚੱਲ ਜੋ ਮੋਸਟਲੀ ਕੇਸ ਇਹ ਲੜਕਾ ਲੜਕੀ ਦੀ ਹੈ ਹਾਂ ਉਹੀ ਹੈ ਤੇ ਹੁਣ ਇੱਕ ਸੈਂਸ਼ੀਲ ਤੇ ਜਿਹੜੀ ਉਹ ਰੇਨੀਅਸ ਬੰਦੇ ਨਾ ਲੇਡੀਜ਼ ਚ ਨਾ ਜੈਂਟਸ ਚ ਜਿਹੜਾ ਸਭ ਤੋਂ ਵੱਡਾ ਕਾਰਨ ਹੈ ਡਿਸਪਿਊਟ ਦਾ ਸੈਨਸ਼ੀਲਤਾ ਸੈਨ ਸ਼ਕਤੀ ਨਹੀਂ ਡਿਸਪਿਊਟ ਦੇ ਕੇਸਿਸ ਅਸੀਂ ਅਸੀਂ ਵੀ ਵੋਟ ਦੇਖਦੇ ਆ ਕਿਉਂਕਿ ਜਿੱਦਾਂ ਸਾਡਾ ਸਾਰਾ ਮੈਂ ਕਹਿੰਦਾ ਕੰਮ ਹੈ ਤੁਹਾਡਾ ਵੀ ਚਲੋ ਸਾਡੇ ਕੋਲ ਖਬਰਾਂ ਬਣ ਕੇ ਆਉਂਦੀਆਂ ਤੁਹਾਡੇ ਕੋਲ ਖਬਰਾਂ ਤੋਂ ਪਹਿਲਾਂ ਉਹ ਚੀਜ਼ਾਂ ਆਉਂਦੀਆਂ ਨੇ ਪਰ ਡਿਸਪਿਊਟ ਤਾਂ ਕਿੱਥੇ ਪਰ ਇਹੋ ਜਿਹੇ ਮਾਮਲੇ ਬਹੁਤ ਘੱਟ ਹੁੰਦੇ ਆ ਵੀ ਜਿਸ ਦੇ ਵਿੱਚ ਕਿਸੇ ਨੂੰ ਮਾਰ ਹੀ ਦੇਣਾ ਚਲੋ ਮਰਿਆ ਉਹ ਇਨਵੈਸਟੀਗੇਸ਼ਨ ਦਾ 파ਰ ਮੈਂ ਹਰ ਵਾਰੀ ਕਹਿੰਦਾ ਬਟ ਜੇ ਜ਼ਹਿਰ ਵੀ ਲੇਤਾ ਤਾਂ ਮਜਬੂਰਤਾ ਕੀਤਾ ਕਿਸੇ ਨੇ ਹ ਕਿਸ ਨੇ ਤਾਂ ਮਜਬੂਰ ਕੀਤਾ ਹੀ ਹੈ ਨਾ ਕਿ ਕਿਉਂਕਿ ਹੁਣ ਆਪ ਹੀ ਦੇਖ ਲੋ ਕਿ 5 ਮਹੀਨੇ ਪਹਿਲਾਂ ਜਿਹੜਾ ਵਿਆਹ ਹੋਇਆ ਸੀਗਾ ਅ ਕਿਸੇ ਦਾ ਮਰਨੇ ਨੂੰ ਦਿਲ ਨਹੀਂ ਕਰਦਾ ਤੇ ਜੇਕਰ ਕੋਈ ਮਰਿਆ ਤਾਂ ਕੋਈ ਤਾਂ ਕਾਰਨ ਹੈਗਾ ਨਾ ਜਿਹਦੇ ਕਰਕੇ ਲੜਕੀ ਨੂੰ ਜਿਹੜਾ ਚਾਹੇ ਲੜਕੀ ਨੇ ਆਪ ਕੀਤਾ ਚਾਹੇ ਉਹਨੂੰ ਪੁਲਾਇਆ ਹੈ ਹੈ ਨਾ ਮਜਬੂਰਤਾ ਹੋਈ ਹੈ ਨਾ ਉਹ ਤੇ ਚਲੋ ਉਹ ਤਾਂ ਰੱਬ ਨੂੰ ਪਿਆਰ ਹੀ ਹੋਗੀ ਮੈਂ ਜਿੱਦਾਂ ਪਹਿਲਾਂ ਵੀ ਕਹਿੰਦਾ ਕਿ ਇਹ ਸਭ ਤੋਂ ਵੱਡਾ ਇਹ ਸਭ ਤੋਂ ਵੱਡਾ ਹੁਣ ਜੇ ਅੱਜ ਵੀ ਸਬਕ ਨਹੀਂ ਲਿਆ ਫਿਰ ਉਹਦਾ ਉਹਦਾ ਕੋਈ ਫਾਇਦਾ ਨਹੀਂ ਲੋਕੇ ਨਾ ਡਰ ਗਏ ਨੇ ਆਪਣੇ ਧਿਆਨੋਂ ਵਿਆਂ ਤੋਂ ਇਸ ਕੇਸ ਤੋਂ ਬਾਅਦ ਮੈਂ ਦੇਖੋ ਪੂਰੇ ਪੰਜਾਬ ਮੈਂ ਰੀਲਾ ਵੀ ਬਹੁਤ ਦੇਖੀਆਂ ਕਿ ਨੇਹਾ ਦੇ ਜਿਵੇਂ ਹੋਇਆ ਜੋ ਨੇਹਾ ਨਾਲ ਹੋਇਆ ਉਹ ਰੀਲਾ ਵੀ ਬਣੀਆਂ ਜਾਗਰੂਕ ਕਰਨ ਵਾਸਤੇ ਅਵੇਅਰ ਕਰਨ ਵਾਸਤੇ ਕਿਤੇ ਨਾ ਕਿਤੇ ਤਾਂ ਡਰ ਹੁੰਦਾ ਕਿ ਪੰਜ ਮਹੀਨੇ ਦੇ ਵਿੱਚ ਇਹ ਜੇ ਕੀ ਹੋ ਗਿਆ ਤੇ ਹੁਣ ਜਿਨ੍ਹਾਂ ਦੇ ਘਰ ਧੀ ਹੈ ਉਹਨਾਂ ਨੂੰ ਤਾਂ ਇਹ ਦਿੱਕਤ ਹੋਈਗੀ ਕਿ ਸ਼ਾਇਦ ਸਾਡੀ ਨਾਲ ਨਾ ਹੋ ਜੇ ਇਹਦਾ ਅਸੀਂ ਸਾਰੇ ਹੀ ਧੀਆਂ ਪੈਣ ਵਾਲੇ ਆ ਹਰ ਇੱਕ ਨੂੰ ਇਹ ਹਰ ਇੱਕ ਨੂੰ ਟੈਨਸ਼ਨ ਹੈ ਇਨਵੈਸਟੀਗੇਸ਼ਨ ਕਿੱਥੇ ਪਹੁੰਚੀ ਹੈ ਇਨਵੈਸਟੀਗੇਸ਼ਨ ਤਾਂ ਹਜੇ ਤਾਂ ਦੇਖੋ ਚਲਾਨ ਪੇਸ਼ ਹੋਏਗਾ ਹਜੇ ਤਾਂ ਇਹ ਤਾਂ ਸਿਰਫ ਰਿਮਾਂਡ ਪੇਪਰ ਹੀ ਹੈ ਚਲਾਨ ਤਾਂ ਹਜੇ ਪੇਸ਼ ਹੋਊਗਾ ਉਹ ਦੇਖੋ ਕਦੋਂ ਕਰਦੀ ਪੁਲਿਸ ਵਾਲੇ ਹਾਂਜੀ ਤੇ ਫਿਲਹਾਲ ਜਿਹੜੇ ਆ ਉਹ ਬੰਦੇ ਅੰਦਰ ਹੈ ਚਾਰ ਬੰਦੇ ਅੰਦਰ ਹੈ ਹੋਰ ਅਸੀਂ ਜਿਹੜੀ ਆਪੋਸ ਕੇਸ ਲੜਾਂਗੇ ਹਾਂ ਹਾਂਜੀ ਹਾਈ ਕੋਰਟ ਜਾ ਸਕਦੇ ਆ ਅਪੀਲ ਨਹੀਂ ਹਾਂ ਬਿਲਕੁਲ ਜਿੱਥੇ ਤੱਕ ਜੇ ਪਰਿਵਾਰ ਨਾ ਕਹਤੇ ਕਿ ਅਪੀਲ 'ਚ ਜਾਣਾ ਅਸੀਂ ਜ਼ਰੂਰ ਜਿਹੜਾ ਜਿਨ੍ਹਾਂ ਦੀ ਬੇਲ ਐਪਲੀਕੇਸ਼ਨ ਅਲਾਉ ਹੋਈ ਹੈ ਅਸੀਂ ਜ਼ਰੂਰ ਜਾਵਾਂਗੇ ਪਰ ਕਿਤੇ ਨਾ ਕਿਤੇ ਚਲੋ ਉੱਥੇ ਗਰਾਊਂਡ ਤਾਂ ਚਲੋ ਇੱਕ ਉਹਨਾਂ ਕੋਲ ਹੈਗਾ ਨਾ ਕਿ ਇੱਕ 7 ਮਹੀਨੇ ਦੀ ਪ੍ਰੈਗਨੈਂਟ ਹੈ ਇੱਕ ਕੋਲ 4 ਮਹੀਨੇ ਦਾ ਬੱਚਾ ਹੈ ਉਹ ਤਾਂ ਕਿਤੇ ਨਾ ਕਿਤੇ ਗਰਾਊਂਡ ਹੈ ਚਲੋ ਪਰ ਅਸੀਂ ਸਾਡੀ ਲੜਾਈ ਇਹ ਹੈ ਕਿ ਜਿਹੜੇ ਬਾਕੀ ਅੰਦਰ ਆ ਉਹਨਾਂ ਵਾਸਤੇ ਅਸੀਂ ਪਰਿਵਾਰ ਨੂੰ ਇਨਸਾਫ ਵਾਸਤੇ ਜਿੰਨਾ ਹੋ ਸਕੇ ਉਹ ਨਹੀਂ ਲੜਾਈ ਲੜੀ ਹੈ ਮੈਂ ਵੀ ਜਦੋਂ ਜਿਵੇਂ ਤੁਸੀਂ ਆਉਂਦੇ ਹੋ ਜਦੋਂ ਮੈਂ ਵੀ ਇਸ ਪਰਿਵਾਰ ਦੇ ਵਿੱਚ ਆਉਂਦਾ ਤਾਂ ਐ ਲੱਗਦਾ ਵੀ ਆਪਣਾ ਹੀ ਆ ਪਰਿਵਾਰ ਵੀ ਪਤਾ ਨਹੀਂ ਐ ਅੰਦਰ ਵੱੜਦੇ ਨੇ ਵੀ ਅੱਖਾਂ ਦੇ ਵਿੱਚ ਹੰਝੂ ਆਂਦੇ ਰੋਕਣੇ ਪੈਂਦੇ ਆ ਵੀ ਹੋਇਆ ਕਿ ਐ ਲੱਗਦਾ ਵੀ ਕਿਸੇ ਨਾ ਕਿਤੇ ਕੋਈ ਨਾ ਕਨੈਕਸ਼ਨ ਦੇਖੋ ਕਨੈਕਸ਼ਨ ਦੀ ਗੱਲ ਹੈ ਕਿ ਹੁਣ ਅਸੀਂ ਤਾਂ ਮੈਂ ਤਾਂ ਪਹਿਲੇ ਦਿਨ ਤੋਂ ਜਦੋਂ ਹੋਇਆ ਸੀ ਮੈਂ ਤਾਂ ਪਹਿਲੇ ਦਿਨ ਤੋਂ ਹੀ ਸੀਗਾ ਜਦੋਂ ਹੋ ਜਾਂਦਾ ਫਿਰ ਓਬਵੀਅਸ ਹੈ ਕਿ ਸਾਡਾ ਜਿਹੜਾ ਰਿਲੇਸ਼ਨ ਉਹ ਇੱਕ ਪਰਿਵਾਰ ਵਰਗਾ ਬਣ ਜਾਂਦਾ ਹੈ ਹਨ ਤੁਸੀਂ ਵੀ ਪਹਿਲੀ ਵਾਰ ਤੁਸੀਂ ਆਏ ਸੀਗੇ ਘਰ ਦੇ ਵਿੱਚ ਤੇ obvious ਹੈ ਕਿ ਜਦੋਂ ਅਸੀਂ ਪਰਿਵਾਰ ਚ ਆਣਾ ਜਾਣਾ ਔਰ ਰਿਲੇਸ਼ਨ ਬਣ ਜਾਂਦੇ ਤੇ ਤੁਸੀਂ ਪਹਿਲਾਂ ਵੀ ਦੇਖੋ ਮਤਲਬ ਜਿਹੜਾ ਵੀ ਆਇਆ ਬੰਦਾ ਇੱਥੇ ਪਾਬੋ ਕੋ ਹੋ ਕੇ ਗਿਆ ਨਾਲੇ ਸਭ ਤੋਂ ਵੱਡੀ ਗੱਲ ਪਰਿਵਾਰ ਨੇ ਸੋਚਿਆ ਹੋਵੇਗਾ ਵੀ 5 ਮਹੀਨੇ ਬਾਅਦ ਜਿੱਥੇ ਟੈਂਟ ਲੱਗੇ ਹੋਣਗੇ ਜਿੱਥੇ ਲਾਲ ਕਲਰ ਦੇ ਜਾਂ ਕੋਈ ਹੋਰ ਕਲਰ ਦੇ ਟੈਂਟ ਲੱਗੇ ਹੋਣਗੇ ਉੱਥੇ ਚਿੱਟੇ ਟੈਂਟ ਲੱਗਣਗੇ ਪਰਿਵਾਰ ਦੇਖੋ ਕੋਈ ਵੀ ਨਹੀਂ ਇੱਦਾਂ ਸੋਚਦਾ ਕਿ ਸਾਡੀ ਧੀ ਹੈ ਜਿਹੜੀ ਘਰ ਦੇ ਵਿੱਚ ਐਵੇਂ ਹੋਵੇ ਪਰ ਹਾਲਾਤ ਕੀ ਹੋਗੇ ਮਤਲਬ ਸਮਝ ਨਹੀਂ ਆਉਂਦਾ ਕਿ ਕਿਉਂ ਮਤਲਬ ਜਿਹੜੀ ਡੈਥ ਹੈ ਇਹ ਹੋਈ ਹੈ ਤੇ ਅੱਜ ਟੈਂਟ ਟੈਂਡ 5 ਮਹੀਨੇ ਪਹਿਲਾਂ ਕੋਸਤੀ ਅੱਜ ਰੰਗ ਉਹਨਾਂ ਦਾ ਬਦਲ ਗਿਆ ਮੈਂ ਇੱਥੇ ਦੇਖ ਰਿਹਾ ਮੈਂ ਪੂਰਾ ਪਿੰਡ ਇੱਥੋਂ ਆਇਆ ਪਹਿਲੇ ਤਾਂ ਗੱਲ ਚਲੋ ਪਿੰਡ ਥੋੜਾ ਜਿਹਾ ਸ਼ਹਿਰ ਤੋਂ ਅਲੱਗ ਪੈਂਦਾ ਪਰ ਮੈਂ ਇੱਥੇ ਕੋਈ ਘਰ ਦੇ ਵਿੱਚ ਕੋਈ ਖੁਸ਼ੀ ਨਹੀਂ ਦੇਖੀ ਕੋਈ ਚਹਿਲ ਪਹਿਲ ਨਹੀਂ ਦੇਖੀ ਕੋਈ ਬਾਹਰ ਸਾਰੇ ਮਤਲਬ ਜਿਹੜੇ ਪਿੰਡ ਵਾਸੀ ਜ਼ਰੂਰ ਇੱਥੇ ਆਏ ਮੈਂ ਉਹ ਗੱਲ ਕਵਾਂਗਾ ਤੇ ਜੇ ਕਿਸੇ ਨੂੰ ਰਸਤਾ ਵੀ ਪੁੱਛ ਰਹੇ ਸੀ ਉਹ ਕਹਿੰਦੇ ਸੀ ਅਸੀਂ ਵੀ ਉੱਥੇ ਚੱਲੇ ਆਂ ਬਸ ਉੱਥੇ ਜਾ ਰਹੇ ਆਂ ਮਤਲਬ ਕਿਸੇ ਵੀ ਪਿੰਡ ਵਾਸੀ ਦੇ ਸ਼ਕਲ ਤੇ ਮੈਂ ਖੁਸ਼ੀ ਨਹੀਂ ਦੇਖੀ ਸਮਾਈਲ ਲੈ ਕੇ ਹਰ ਕੋਈ ਇਹੀ ਕਹਿ ਰਿਹਾ ਵੀ ਸਾਡੀ ਦੀਆ ਦੇਖੋ ਮੈਂ ਤਾਂ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਜਦੋਂ ਅਸੀਂ ਧਾਰਨਾ ਵੀ ਲਾਇਆ ਸੀਗਾ ਤਾਂ ਲਗਭਗ ਪੂਰਾ ਪਿੰਡ ਨਾਲ ਲਗੜ ਪਹੁੰਚ ਗਿਆ ਸੀ ਇਨਸਾਫ ਲੈਣ ਵਾਸਤੇ ਇਹ ਪਿੰਡ ਵਾਲੇ ਲਈ ਦੇਖੋ ਇਹ ਹਿੰਮਤ ਵਾਲੀ ਗੱਲ ਹੈ ਕਿ ਚਾਹੇ ਲੋਕ ਚਾਹੀਨਾਂ ਨਾਲ ਕਿਸ ਦੀ ਬਣਦੀ ਸੀ ਜਾਂ ਨਹੀਂ ਬਣਦੀ ਸੀ ਪਰ ਪੂਰਾ ਪਿੰਡ ਪੂਰਾ ਪਿੰਡ ਨਾਲਾਗੜ ਪਹੁੰਚ ਗਿਆ ਸੀ ਜਿਹਦੇ ਕਰਕੇ ਦਬਾਅ ਉਹ ਦੇ ਵਿੱਚ ਪੁਲਿਸ ਨੂੰ ਆ ਕੇ ਇਹਨਾਂ ਲਈ ਸਟੈਪ ਚੁੱਕਣਾ ਪਿਆ ਹਨ ਬਾਕੀ ਬੰਦੇ ਜਲਦ ਅਰੈਸਟ ਕਰਨੇ ਪਏ ਮਤਲਬ ਅਸਲ ਦੇ ਵਿੱਚ ਇਹ ਪਿੰਡ ਦੀ ਲੜਾਈ ਆ ਜਿਹੜੀ ਪਿੰਡ ਨੇ ਲੜਾਈ ਲੜੀ ਬੇਟੀ ਦੇਖੋ ਘਰ ਦੀ ਘਰ ਪਿੰਡ ਦਾ ਇੱਕ ਹੀ ਹਿੱਸਾ ਹੈ ਨਾ ਉਹ ਤਾਂ ਫਿਰ ਇੱਕ ਪਿੰਡ ਦੀ ਇੱਜ਼ਤ ਦਾ ਸਵਾਲ ਬਣ ਜਾਂਦਾ ਜੇ ਹੋਇਆ ਕੁਝ ਤੇ ਉਹਦੇ ਕਰਕੇ ਜਦੋਂ ਪਿੰਡ ਇੱਕ ਜੁਟ ਸੀਗਾ ਪੰਚਾਇਤ ਇੱਕ ਜੁਟ ਸੀ ਸਾਰੇ ਸਾਰੇ ਬੰਦੇ ਚਾਹੇ ਵਿਰੋਧੀ ਸੀ ਚਾਹੇ ਆਪਣੇ ਸੀ ਸਾਰੇ ਨਾਲਗੜ੍ਹ ਪਹੁੰਚ ਗਏ ਸਾਰੇ ਨੇ ਜਿਹੜੀ ਲੜਾਈ ਉਹ ਲੜੀ ਹੈ ਹਾਂਜੀ ਹੁਣ ਟ੍ਰੈਂਡ ਵੀ ਮਤਲਬ ਤੁਹਾਨੂੰ ਪਤਾ ਇੰਸਟਾਗ੍ਰਾਮ ਤੇ ਹਰ ਕੋਈ ਸਟੋਰੀ ਪਾ ਦਿੰਦਾ ਕੋਈ ਕਹਿੰਦਾ ਵੀ ਜੇ ਕਤਲ ਕੀਤਾ ਕਾਤਲਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਕੋਈ ਕਹਿੰਦਾ ਵੀ ਇਹਨਾਂ ਨੂੰ ਜਿਹੜੀ ਸਜ਼ਾ ਉਮਰ ਕੈਦ ਦੀ ਹੋਣੀ ਚਾਹੀਦੀ ਹੈ ਕੋਈ ਇੱਥੇ ਤੱਕ ਕਹਿਣ ਲੱਗਿਆ ਵੀ ਫਾਂਸੀ ਤੱਕ ਦੀ ਸਜ਼ਾ ਵੀ ਹੋਣੀ ਚਾਹੀਦੀ ਹੈ ਦੇਖੋ ਇਹ ਤਾਂ ਆਲਰੇਡੀ ਪ੍ਰੋਵੀਜ਼ਨ ਹੈਗੇ ਆ ਹਨ ਉਹਦੇ ਜਿਹੜੀ ਪਹਿਲਾਂ ਆਈਪੀਸੀ ਅੱਜ ਬੀਐਨਐਸ ਜੋ ਜੋ ਪ੍ਰੋਵੀਜ਼ਨ ਹੈਗਾ ਸਜ਼ਾ ਤਾਂ ਉਹਦੇ ਅਕੋਰਡਿੰਗ ਹੀ ਮਿਲਣੀ ਹੈ ਤੇ ਬਹੁਤ ਫਾਂਸੀ ਦੀ ਸਜ਼ਾ ਤਾਂ ਬਹੁਤ ਰੇਅਰ ਕੇਸਾਂ ਚ ਹੁੰਦੀ ਹੈ ਬਹੁਤ ਜਿਆਦਾ ਇੱਕ ਅਦੀ ਫਾਂਸੀ ਹੁੰਦੀ ਹੈ ਜਾਂ ਕਿ ਇੱਕ ਅਦਾਹਕੇ ਪਰ ਹਾਂ ਜਿੱਤੇ ਤੱਕ ਇਹ ਹੈ ਕਿ ਜੋ ਪ੍ਰੋਵੀਜ਼ਨ ਹੈਗਾ ਜਿੱਤੇ ਤੱਕ ਲੜਾਈ ਹੈ ਗੱਲ ਹੁੰਦੀ ਹੈ ਕਿ ਸਬਕ ਇਸ ਪਰਿਵਾਰ ਨਾਲ ਜੋ ਹੋ ਗਿਆ ਸੋ ਹੋ ਗਿਆ ਪਰ ਕਿਸੇ ਹੋਰ ਪਰਿਵਾਰ ਦੇ ਨਾਲ ਨਾ ਹੋਵੇ ਅਸੀਂ ਇਸ ਪਰਿਵਾਰ ਦੇ ਅਸੀਂ ਐਗਜ਼ਾਮਪਲ ਦੇ ਸਕੀਏ ਬਾਕੀ ਪਰਿਵਾਰਾਂ ਨੂੰ ਭਈ ਉਹਨਾਂ ਨਾਲ ਐਦਾਂ ਹੋਇਆ ਸੀ ਤੇ ਆਹ ਗੱਲਬਾਤ ਹੋਈ ਸੀ ਆਹ ਸਜ਼ਾ ਹੋਈ ਸੀ ਫਿਰ ਇਹ ਵੀ ਗੱਲ ਆ ਵੀ ਜਿਹੜੇ ਇਹੋ ਜਿਹੇ ਕੇਸਿਸ ਹੁੰਦੇ ਨੇ ਕੋਰਟ ਜੇ ਕੋਈ ਗਿਲਟੀ ਪ੍ਰੂਫ ਹੋ ਜਾਂਦਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਵੀ ਦਿੰਦੀ ਹੈ ਇਹ ਤਾਂ ਦੇਖੋ ਜਿਹੜਾ ਨਿਹਾਂ ਦਾ ਕੇਸ ਹੈਗਾ ਲਗਭਗ ਪੂਰੇ ਜਿਹੜਾ ਇਨਸਾਫ ਪਸੰਦ ਬੰਦਾ ਹੈ ਉਹਨਾਂ ਸਾਰਿਆਂ ਨੇ ਵੀਡੀਓ ਦੇਖਿਆ ਉਹ ਲਗਭਗ ਹਰ ਇੱਕ ਬੰਦੇ ਦੇ ਅੱਖਾਂ ਵਿੱਚ ਵੀ ਹੰਝੂ ਆਏ ਆ ਕਿਤੇ ਨਾ ਕਿਤੇ ਜਿਹੜੇ ਜਿਹੜੇ ਜੱਜ ਸਾਹਿਬ ਕੇਸ ਨੂੰ ਬਹੁਤ ਚੂ ਦੇਖਦੇ ਆ ਜਿਨ ਕੀ ਪਤਾ ਉਹਨਾਂ ਨੇ ਵੀ ਦੇਖਿਆ ਹੋਵੇ ਅਸਲੀਅਤ ਕੀ ਪਤਾ ਉਹਨਾਂ ਨੇ ਵੀ ਦੇਖੀ ਹੋਵੇ ਤੇ ਸਜ਼ਾ ਜਿਹੜੀ ਹੋ ਤਾਂ ਬੀਐਨਐਸ ਜੋ ਹੈਗਾ ਹੈ ਭਾਰਤੀ ਨਿਆਂ ਸੇ ਤੋਂ ਦੇ ਕੋਡਿੰਗ ਹੈ ਉਹ ਤਾਂ ਮਿਲੂਗੀ ਬਤ ਉਹ ਉਮਰ ਕੈਦ ਵੀ ਹੋ ਸਕਦੀ ਹੈ ਤੇ ਉਸ ਤੋਂ ਬਾਅਦ ਤਾਂ ਫਾਂਸੀ ਵੀ ਨਹੀਂ ਇਹਨਾਂ ਕੇਸ ਜਿਹੜਾ ਪ੍ਰੋਵੀਜ਼ਨ ਉਹ ਫਾਂਸੀ ਵਾਲਾ ਤਾਂ ਚਲੋ ਨਹੀਂ ਹੈ ਹੈਨਾ ਤੇ ਪ੍ਰੋਵੀਜ਼ਨ ਜੋ ਹਰ ਇੱਕ ਸੈਕਸ਼ਨ ਦਾ ਪ੍ਰੋਵੀਜ਼ਨ ਹੈ ਉਹ ਨਹੀਂ ਦੱਸਿਆ ਹੁੰਦਾ ਜੋ ਵੀ ਹੈ ਤੇ ਜਿੱਥੇ ਤੱਕ ਹੁੰਦਾ ਹੈ ਅਸੀਂ ਤਾਂ ਇਹੀ ਹੈ ਕਿ ਜੋ ਮੈਕਸਿਮਮ ਸਜ਼ਾ ਹੈ ਉਹਦੇ ਤੱਕ ਅਸੀਂ ਲੜਾਈ ਹੈ ਜਿਹੜੀ ਉਹ ਲੜਾਈ ਹੈ ਬੇਨਤੀ ਹੈ ਕਿ ਸੀਐਮ ਸਾਹਿਬ ਜੀ ਦਾ ਸਾਥ ਦੇਣ ਜੋ ਵੀ ਹੈਗਾ ਬਾਕੀ ਪਤਾ ਹੀ ਵੀ ਕੀ ਹੋਇਆ ਬਤ ਸਾਰੀ ਵੀਡੀਓ ਪਈਆਂ ਆਈਆਂ ਸਭ ਕੁਝ ਮੇਰੇ ਨਾਲ ਤਕਾ ਹੋ ਰਿਹਾ ਮੇਰੇ ਨਾਲ ਤਕਾ ਨਾ ਹੋਵੇ ਸੀਐਮ ਸਾਹਿਬ ਜੀ ਮੇਨ ਮੇਰਾ ਬਸ ਮਿਲਣ ਇੱਕ ਵਾਰੀ ਸਾਨੂੰ ਮਿਲਣ ਦਾ ਮੌਕਾ ਦਿੱਤਾ ਜਾਵੇ ਅਸੀਂ ਸੀਐਮ ਸਾਹਿਬ ਨਾਲ ਬੜਾ ਦੁੱਖ ਸਾਂਝਾ ਕਰਨ ਦੇ ਸਾਨੂੰ ਲੋਕਾਂ ਨੂੰ ਤਾਂ ਲੱਗਦਾ ਸੀ ਕੇਸ ਕੇਸ ਖਤਮ ਹੋ ਗਿਆ ਗ੍ਰਿਫਤਾਰੀਆਂ ਹੋ ਗਈਆਂ ਪਰ ਤੁਹਾਡੇ ਤੁਸੀਂ ਕਹਿ ਰਹੇ ਹੋ ਵੀ ਤਕਾ ਹੋ ਰਿਹਾ ਬਹੁਤ ਜ਼ਿਆਦਾ ਤਕਾ ਹੋ ਰਿਹਾ ਸਭਨਾ ਨਾਂ ਬੇਲਾਂ ਦੇ ਹੋ ਰਹੀਆਂ ਜੀਵਨਤਾ ਹੋ ਰਹੀਆਂ ਕੁਛ ਨਹੀਂ ਹੋ ਰਿਹਾ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਕੋਈ ਸਾਡਾ ਸਾਥ ਨਹੀਂ ਦੇ ਰਿਹਾ ਅਸੀਂ ਤਾਂ ਇੱਧਰ ਕੀ ਕਰੀਏ ਅਸੀਂ ਸਾਨੂੰ ਤਾਂ ਕੁਛ ਪਤਾ ਨਹੀਂ ਲੱਗਦਾ ਵੀ ਅਸੀਂ ਕੀ ਕਰੀਏ ਉੱਦਾਂ ਹੈ ਕਰੀਏ ਦੁੱਖ ਸਾਨੂੰ ਪਤਾ ਜੇ ਸਾਡੇ ਤੇ ਕੀ ਆ ਬੀਤਿਆ ਕਰੀ ਵੀ ਵੀ ਇੱਧਰ ਅਸੀਂ ਕੀ ਕਰੀਏ ਕਿ ਉੱਦਰ ਅਸੀਂ ਹੁੰਦਾ ਕੀ ਕਰੀਏ ਕੁਛ ਨਹੀਂ ਪਤਾ ਲੱਗਿਆ ਕਰਦਾ ਉਹ ਆਪਣਾ ਵਸ ਪੈਸੇ ਦੇ ਜੋਰ ਨਾਲ ਸਭ ਕੁਝ ਆਪਣਾ ਹੀ ਕਰਿਆ ਕਰਦੇ ਜੀਵਨਤਾ ਹੋਇਆ ਕਰਦੇ ਸਭ ਕੁਝ ਹੋਇਆ ਕਰਦਾ ਨਾ ਜ਼ੋਰ ਦਿਖਾ ਰਹੇ ਤੁਸੀਂ ਕਹਿ ਰਹੇ ਹੋ ਹਾਂਜੀ ਪੈਸੇ ਦਾ ਜ਼ੋਰ ਦਿਖਾ ਰਹੇ ਹਾਂ ਪੈਸੇ ਤੇ ਜ਼ੋਰ ਨਾਲ ਜ਼ਬਾਨਤਾ ਕਰਾ ਰਹੇ ਵਕੀਲ ਵੀ ਜਦਾਂ ਬੀਕ ਗਏ ਪੁਲਿਸ ਪ੍ਰਸ਼ਾਸਨ ਵੀ ਬੀਕ ਗਏ ਜਿਹੜਾ ਤੁਹਾਡੇ ਵਾਲੀ ਸਾਈਡ ਆ ਉਹ ਤਾਂ ਤੁਹਾਡਾ ਕੇਸ ਲੜ ਰਿਹਾ ਪ੍ਰੋਪਰਲੀ ਜਿਹਨਾਂ ਸਾਡਾ ਸਰਕਾਰੀ ਵਕੀਲ ਤਾਂ ਉਹ ਬੀਕ ਗਿਆ ਉਹਨੇ ਸਾਡਾ ਕੋਈ ਸਾਥ ਨਹੀਂ ਸਰਕਾਰੀ ਵਕੀਲ ਰੁਕ ਬੀਕ ਗਿਆ ਜਿਹੜੇ ਐਡਵੋਕੇਟ ਸੈਣੀ ਆ ਉਹ ਤਾਂ ਕੇਸ ਲੜ ਰਿਹਾ ਉਹਦਾ ਨਹੀਂ ਮੈਨੂੰ ਪਤਾ ਬੱਚਿਆਂ ਨੂੰ ਪਤਾ ਮੈਂ ਇਦਾਂ ਸੁਣਿਆ ਤਾਂ ਮੜਾ ਜਾ ਮੈਨੂੰ ਕੁਝ ਦੱਸਦੇ ਹੀ ਨਹੀਂ ਹੈਗੇ ਵੇ ਮਮੀ ਟੈਨਸ਼ਨ ਕਰਦੀ ਪਈ ਮਮੀ ਤਾਂ ਮਰ ਜਾਂਦੀ ਤਾਂ ਬਹੁਤ ਚੰਗੀ ਗੱਲ ਸੀ ਇਹ ਦਿਨ ਦੇਖਣਾ ਨਾ ਹੰਦਾ ਮੈਨੂੰ ਪਤਾ ਇੱਕ ਸੁਭਾਨ ਨੂੰ ਪਤਾ ਵੀ ਮੇਰੇ ਪਰ ਮੈਂ ਇੱਕ ਇੱਕ ਪਾਲਿਕ ਸੈਕਿੰਡ ਕਿਦਾਂ ਕੱਢਿਆ ਕਰਦੀ ਬਹੁਤ ਔਖਾ ਮੇਰੇ ਲਈ ਮੈਂ ਕਹਿੰਦੀ ਚੱਲ ਹੋਰ ਤਾਂ ਕੁਝ ਨਹੀਂ ਚੱਲ ਉਹਨਾਂ ਨੂੰ ਮਾੜੀ ਮੋਟੀ ਸਜਾਈ ਦਿੱਤੀ ਜਾਵੇ ਉਹਨਾਂ ਨੂੰ ਹੋ ਗਿਆ ਕਿਸੇ ਹੋਰ ਦੀ ਬੱਚੀ ਨਾਲ ਨਾ ਹੋਵੇ ਮੇਰੇ ਨਾਲ ਤਾਂ ਹੋ ਗਿਆ ਕਿਸੇ ਦੀ ਹੋਰ ਦੀ ਬੱਚੀਆਂ ਨਾਲ ਨਾ ਹੋਵੇ ਬਹੁਤ ਥੱਕਾ ਹੋਇਆ ਕਰਦਾ ਬਹੁਤ ਜ਼ਿਆਦਾ ਸਾਨੂੰ ਇਨਸਾਫ ਚਾਹੀਦਾ ਵਸ ਤੁਹਾਨੂੰ ਪਹਿਲੇ ਦਿਨ ਠੋਕਰਾ ਖਾਣੀਆਂ ਪਿਆ ਤਾਂ ਉੱਥੇ ਜਾ ਕੇ ਆਪਣੀ ਬੱਚੀ ਦੀ ਡੈੱਡ ਬੋਡੀ ਰੱਖਣੀ ਪਈ ਆ ਹਾਂਜੀ ਤੇ ਅੱਜ ਉਹਦਾ ਅੰਤਿਮ ਅਰਦਾਸ ਹੈ ਅੱਜ ਅੰਤਿਮ ਅਰਦਾਸ ਤੇ ਵੀ ਤੁਸੀਂ ਇਨਸਾਫ ਦੀ ਮੰਗ ਹਾਂਜੀ ਜਦ ਬਸ 6 ਦਿਨ ਵੀ ਅਜੇ ਤਾਂ ਜਵਾਨਤਾ ਹੋ ਗਈਆਂ ਜਿਨ੍ਹਾਂ ਨੂੰ ਧਰਨਾ ਦੇ ਕੇ ਡੈੱਡ ਬੋਡੀ ਸਾਰੇ ਕਮਾਈ ਨੰਦ ਪ੍ਰਸਾਦਜੀ ਦੀ ਵਾਗਤੋਂ ਲੈ ਕੇ ਸਮਝ ਲਓ ਤੁਸੀਂ ਨਾਲਾਗੜ ਫੇਰ ਡੈੱਡ ਬੋਡੀ ਪਜਾਈ ਲੈ ਕੇ ਇਨਸਾਫ ਕਰਕੇ ਹੀ ਫੇਰ ਵੀ ਸਾਰੇ ਦੁਨੀਆ ਜਿੰਨੀ ਆਈ ਵੀ ਸੀ ਸੰਸਕਾਰ ਤੇ ਸਾਰੇ ਦੁਨੀਆ ਸਾਰੇ ਲੋਕ ਪਤਾ ਨਹੀਂ ਕਿੱਥੇ ਕਿੱਥੇ ਇਕੱਠੇ ਹੋ ਗਏ ਧਰਨਾ ਦਿੱਤਾ ਤਾਂ ਉਹਨਾਂ ਨੇ ਮਾੜਾ ਮੋਟਾ ਸਟੈਪ ਚੱਕਿਆ ਤਾਂ ਉਹਨਾਂ ਨੂੰ ਵਸ ਮਾੜਾ ਮੋਟਾ ਉਹਨਾਂ ਨੂੰ ਰਜਿਸਟਰ ਕਰਿਆ ਉਹਨਾਂ 6 ਦਿਨ ਬਾਅਦ ਹਫਤੇ ਚ ਉਹਨਾਂ ਨੂੰ ਨੌਜਵਾਨਤਾ ਦਿੱਤੀਆਂ ਜਾਂ ਕਿ ਸਭ ਤੋਂ ਜ਼ਿਆਦਾ ਤੰਗ ਉਹਦੀਆਂ ਨਣ ਦਾ ਉਹਨੂੰ ਬਹੁਤ ਜ਼ਿਆਦਾ ਤੰਗ ਕਰਦੀ ਸਭ ਤੋਂ ਜ਼ਿਆਦਾ ਉਹਨਾਂ ਦਾ ਟੰਕਰ ਸਿੰਘ ਜਿਨ੍ਹਾਂ ਨੂੰ ਜ਼ਮਾਨਤ ਮਿਲ ਗਿਆ ਦੋ ਦੋ ਜ਼ਮਾਨਤਾਂ ਮਿਲੀਆਂ ਨਾ ਦੋ ਦੋ ਜ਼ਮਾਨਤਾਂ ਮਿਲੀਆਂ ਉਹਨਾਂ ਦਾ ਤੁਸੀਂ ਕਹਿ ਰਹੇ ਹੋ ਵੀ ਉਹਨਾਂ ਦਾ ਵੀ ਪਿੱਛੇ ਰੋਲ ਹੈ ਉਹਨਾਂ ਦਾ ਸਭ ਤੋਂ ਜ਼ਿਆਦਾ ਪਹਿਲਾਂ ਰੋਲ ਉਹਨਾਂ ਦਾ ਹੀ ਹੈ ਅੱਗੇ ਪਹਿਲਾਂ ਸਭ ਤੋਂ ਪਹਿਲਾਂ ਉਹਨਾਂ ਨੇ ਟੰਕ ਕਰਨਾ ਸ਼ੁਰੂ ਕਰ ਦਿੱਤਾ ਫਿਰ ਆਪੋ ਪਿੱਛੇ ਆਟ ਗਏ ਫਿਰ ਉਹਨਾਂ ਨੇ ਸਾਸ ਸਾਸ ਤੇ ਸ਼ੁਰੂ ਕਰਾਤਾ ਘਰ ਵਾਲੇ ਦੇ ਸ਼ੁਰੂ ਕਰਾਤਾ ਟੰਕਰਣਾ ਸੋਹਰੇ ਤੇ ਸ਼ੁਰੂ ਕਰਾਤਾ ਸਭ ਤੋਂ ਪਹਿਲਾਂ ਉਹਨਾਂ ਨੇ ਟੰਕ ਕਰਿਆ ਉਹਨੂੰ ਫਿਰ ਉਹ ਕਹਿੰਦੀ ਮੰਮੀ ਠੀਕ ਹੋ ਜਾਣਾ ਸਭ ਕੁਝ ਠੀਕ ਹੋ ਜਾਣਾ ਠੀਕ ਕਿਆ ਹੋਇਆ 8 ਤਰੀਕ ਨੂੰ ਮੁੰਡਾ ਛੁੱਟੀ ਐ 18 ਤਰੀਕ ਨੂੰ ਇਹ ਕੰਮ ਕਰਤਾ ਉਹਨਾਂ ਨੇ। ਕਿਆ ਠੀਕ ਹੋਇਆ? ਮੈਂ लास्ट ਟਾਈਮ ਛੁੱਟੀ ਤੇ ਆਇਆ ਸੀ। ਹਾਂਜੀ 8 ਤਰੀਕ ਨੂੰ ਆਇਆ ਸੀ। 18 ਤਰੀਕ ਨੂੰ ਮੇਰੀ ਕੁੜੀ ਦਾ ਇਹ ਕੰਮ ਕਰਤਾ ਉਹਨਾਂ ਨੇ। ਰਲ ਕੇ ਪੰਜਾਂ ਜਾਣੇ ਸੀ ਇਹਨੇ। ਤੀ ਤੁਹਾਡੇ ਨਾਲ ਕਦੇ ਗੱਲ ਕਰਦੀ ਸੀ ਮੇਰੇ ਨਾਲ ਕੁਝ ਤੱਕਾ ਹੋ ਰਿਹਾ ਕੁਝ ਐਦਾਂ ਦੀ ਗੱਲ। ਉਹਨਾਂ ਨੇ ਐਦਾਂ ਇਨਜਾਸਤੀ ਦਾ ਤਾਂ ਸੀ ਕੁਝ ਕਦਮ ਆਠਾਂ ਦੇ ਉਹਨੇ। ਬੜ ਦਰਦੀ ਮਾਰੀ ਨੂੰ ਉਹਨੇ ਦੱਸਿਆ ਇਹਨੂੰ ਤੇ ਇੰਨੀ ਡਰਦੀ ਸੀ ਉਹ। ਪਤਾ ਨਹੀਂ ਉਹਦੇ ਦਿਲ 'ਚ ਕਿਆ ਚੱਲਦਾ ਉਹਨੇ। ਥੋੜਾ ਬਹੁਤਾ ਮਾੜ ਮੋੜਾ ਹਮ ਚਲੋ ਘਰਾਂ 'ਚ ਹੁੰਦਾ ਹੀ ਐ ਵੀ। ਮੁੰਡਾ ਕਹਿੰਦਾ ਮੈਂ ਆ ਜਾਣਾ। ਨੰਦਨ ਦਤਾ ਇਹਨੂੰ ਦੱਸਦੀ ਸੀ ਫਿਰ ਕਹਿੰਦੀ ਮਮੀ ਨਹੀਂ ਵੀ ਛੋਟੇ ਛੋਟੇ ਗੱਲਾਂ ਬੰਨੀ ਇਹ ਕਰੀਦਾ ਮੈਂ ਉੱਥੇ ਰਹਿਣਾ ਮੇਰੇ ਸਹੁਰੇ ਆ ਉਹ ਲਈ ਕੋਈ ਗੱਲ ਨਹੀਂ ਕਹਿੰਦੀ ਕਿੰਨੀਆਂ ਗੱਲਾਂ ਦੱਸਦੀ ਬਸ ਇਦਾਂ ਘਰਾਂ ਦੀਆਂ ਵੇ ਇਦਾਂ ਕਰਦੀਆਂ ਕਰੇ ਜਾਣਾ ਉਹਨਾਂ ਨੇ ਉਹਨਾਂ ਨੂੰ ਕੰਮ ਬਸ ਜਦ ਤੁਸੀਂ ਕਹਿੰਦੇ ਵੀ ਮੈਂ ਉਹਨੂੰ ਪਹਿਲੇ ਦਿਨ ਤੰਗ ਕੀਤਾ ਜਿਸ ਦਿਨ ਵਿਆਹ ਹੀ ਗਈ ਨਾ ਜਾਨਦੀ ਨੂੰ ਅੰਦਰ ਜਾਂਦੀ ਨਾਲ ਕਹਿਣ ਲੱਗ ਗਏ ਕਹਿੰਦੇ ਨੇਹਾ ਤਾਂ ਨੱਕ ਨਹੀਂ ਬਣਾਇਆ ਉਹਨਾਂ ਨੇ ਕਿਹਾ ਕਹਿੰਦੇ ਵੀ ਮੈਂ ਤਾਂ ਨਹੀਂ ਬਣਾਇਆ ਕਹਿੰਦੇ ਨੱਕ ਤਾਂ ਤੈਨੂੰ ਬਣਾਉਣਾ ਹੀ ਪੈਣਾ ਕਹਿੰਦੀ ਨੱਕ ਤਾਂ ਪਹਿਲੇ ਦਿਨ ਦੀ ਗੱਲ ਹੈ ਉਹਦੀ ਵੇ ਮੇਰੇ ਬਿਤੇ ਨਾਕ ਨਹੀਂ ਬਣਾਇਆ ਨਾਕ ਦਿਨ ਬਣਾਣਾ ਪੈਣਾ ਉਹਦੇ ਬਾਅਦ ਤਾਂ ਟੋਰਚ ਕਰਦੀਆਂ ਚਲ ਗਈਆਂ ਬਸ ਸਾਰੇ ਸਾਰਾ ਪਰਿਵਾਰ ਹੀ ਤਾਂ ਕਰਦਾ ਹੁਣ ਤਾਂ ਹੀ ਤਾਂ ਉਹਨੇ ਇਹ ਹਰਕਤ ਕੀਤੀ ਦੱਸਿਆ ਨਹੀਂ ਉਹਨੇ ਹੈਗਾ ਨਹੀਂ ਨਹੀਂ ਹਾਂ ਜੇ ਉਹਦੇ ਦਿਲ ਚ ਇਹ ਜੀ ਗੱਲ ਹੁੰਦੀ ਮੈਂ ਇਦਾਂ ਕਰਦਾ ਇੱਕ ਦਿਨ ਪਹਿਲਾਂ ਮੇਰੇ ਕੋਲ ਤੇ ਕੋਈ ਗੱਲਬਾਤ ਉਹਨਾਂ ਨੇ ਕਰੀ ਬੜੀ ਖੁਸ਼ ਸੀਗੀ ਤਸਵੀਰਾਂ ਦੇਖ ਕੇ ਉਸ ਦਿਨ ਗਈ ਬੜੀ ਖੁਸ਼ ਲੱਗਦੀ ਸੀ ਹਾਂ ਜੀ ਇਦਾਂ ਜੀ ਮੈਂ ਤਾਂ ਮਹਿਸੂਸ ਕਰਦੀ ਮੈਂ ਜਾਣ ਨਾ ਦਿੰਦੀ ਜੇ ਮੈਨੂੰ ਹਜੇ ਪਤਾ ਹੁੰਦਾ ਮੈਂ ਕਦੇ ਵੀ ਨਹੀਂ ਜਾਣ ਦਿੰਦੀ ਪਰ ਮੈਨੂੰ ਕੁਝ ਪਤਾ ਨਹੀਂ ਤਾਂ ਇਦਾਂ ਦਾ ਵੀ ਉਹਨਾਂ ਨੇ ਇਹ ਤੱਕਾ ਕਰਨਾ ਇਸ ਤਰ੍ਹਾਂ ਉਹਨੂੰ ਜਾਣ ਦਾ ਉਹਨਾਂ ਦਾ ਦੇ ਦੁਸ਼ਮਣ ਬਣ ਜਾਣਾ ਮੈਂ ਕਿਹਾ ਚਲ ਬਹੁਤ ਸਾਡੇ ਵੀ ਆਈ ਅਸੀਂ ਕਿਹਾ ਸੋਚਿਆ ਵੀ ਉਹ ਕਿਦਾਂ ਦੇ ਜਾਲਮ ਲੋਕ ਹੋਣਗੇ ਉਹਨਾਂ ਨੇ ਬਸ ਦਸ ਫੋਨ ਤੱਕ ਵੀ ਕਰਕੇ ਦੱਸਿਆ ਨਹੀਂ ਚਲ ਮੰਨ ਲੈ ਉਹਨਾਂ ਨੇ ਕਰਤਾ ਫਿਰ ਤੁਸੀਂ ਫੋਨ ਕਰ ਦਿਓ ਫੋਨ ਤੱਕ ਵੀ ਸਾਨੂੰ ਉਹਨਾਂ ਨੇ ਕਰਕੇ ਨਹੀਂ ਦੱਸਿਆ ਅੱਜ ਸ਼ੁੱਕਰਵਾਰ ਦਾ ਇਹ ਕੰਮ ਹੋਇਆ ਵਾ ਉਹਨਾਂ ਸ਼ਨੀਵਾਰ ਰਾਤ ਨੂੰ ਸਾਨੂੰ 9 ਵਜੇ ਫਿਰ ਵੀ ਇਦਾਂ ਕਿਹਾ ਬਈ ਆ ਕੇ ਸਾਡੇ ਨਾਲ ਗੱਲ ਕਰ ਲਓ ਕੱਲ ਇੱਕ ਅੱਛਾ ਤਾ ਨੋਇ ਗਰ ਸਾਡੇ ਨਾਲ ਗੱਲ ਕਰ। ਇਦਾਂ ਨਹੀਂ ਕਿ ਵੀ ਤੁਹਾਡੀ ਬੇਟੀ ਦਾ ਇਹ ਹਾਲ ਹੈ। ਬੇਟੀ ਤੁਹਾਡੀ ਠੀਕ ਹੈ ਜਾਂ ਨਹੀਂ? ਸਾਡੇ ਨਾਲ ਆ ਕੇ ਗੱਲ ਕਰ ਲੋ। ਇਹ ਉਹਦਾ ਪ੍ਰਧਾਨ ਹੈ ਆਪਣਾ ਭਤੀਜਾ ਹੀ। ਉਹ ਤਾਂ ਸਾਨੂੰ ਜਾਣ ਨਾ ਦੇ ਦੇ ਲਿਖਿਆ। ਉਸ ਟਾਈਮ ਵੀ ਸਾਨੂੰ ਚੱਕ ਕੇ ਲੈ ਗਿਆ ਜਾਣ ਨਾ ਦੇਵੇ। ਕਹਿੰਦਾ ਗੱਲ ਕਰੂ ਪਹਿਲੇ। ਅੰਕਲ ਨੂੰ ਬਾਹਰ ਤੇ ਫੜਫੜ ਕੇ। ਕੌਣ ਸੀ ਰਿਸ਼ਤੇਦਾਰੀ ਸੀ? ਭਤੀਜਾ ਦਾ ਉਹਨਾਂ ਦਾ। ਭਤੀਜਾ ਸੀ ਉਹਨਾਂ ਦਾ। ਹਾਂਜੀ ਉਹਨਾਂ ਦਾ ਮੁੰਡੇ ਦਾ ਨਾ ਜਿਹੜਾ ਜਵਾਈ ਸਾਡਾ ਤਾਇ ਦਾ ਲੜਕਾ ਹੈ। ਆਪਣੇ ਗੱਡੀਆਂ ਗੁੱਡੀਆਂ ਉੱਤੇ ਪਾ ਪੈਸਾ ਪੂਸਾ ਉਹ ਤਾਂ ਕਾਈ ਕਰੇ ਜਦੋਂ ਦਾ ਆਊਗਾ ਨਾ। ਦਾਰਾ ਪ੍ਰਦਾਨ ਉਹ ਦੇ ਨਾਲ ਤੇ ਤੁਹਾਡਾ ਪ੍ਰਦਾਨ ਹੈ ਕੋਈ ਹਾਂਜੀ ਤੇ ਉਹ ਤੁਹਾਡੇ ਨਾਲ ਤੁਹਾਡੀ ਧੀ ਉਸ ਸਮੇਂ ਕਿਹਨਾ ਜਿਸ ਤਰ੍ਹਾਂ ਬੈੱਡ 'ਤੇ ਤੁਸੀਂ ਵੀਡੀਓ ਦੇਖੀ ਹੈ ਉਹਧੀਆਂ ਗੱਲਾਂ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਆ ਉਹਦੇ ਨਾਲ ਕਰਿਆ ਕਿਆ ਨਹੀਂ ਕਰਿਆ ਜਿਸ ਤਰ੍ਹਾਂ ਪਈ ਹੈ ਉਹ ਉਹਨਾਂ ਨੂੰ ਕੋਈ ਇਦਾਂ ਦਾ ਇੰਦਾ ਵੀ ਤਾਂ ਇਹ ਹਾਲ ਹੈ ਉਹ ਬਣ ਐਨ ਤਿਆਰ ਹੋ ਗਏ ਵੀ ਜਿੱਦਾਂ ਬੇ ਕੋ ਐਨ ਬੱਚਾ ਸਹੀ ਹੁੰਦਾ ਵੀ ਕੋਈ ਗੱਲ ਕਰਨੀ ਹੁੰਦੀ ਜਿੱਦਾਂ ਕਿਸੇ ਦੀ ਗਲਤੀ ਹੁੰਦੀ ਕਿਸੇ ਬੱਚੇ ਨੇ ਗਲਤੀ ਹੁੰਦੀ ਕਰੀ ਉਹ ਐਨ ਬਸ ਲੈਟਰਨ ਬਾਥਰੂਮ ਵਿੱਚ ਹੀ ਉਹ ਸਭ ਕੁ ਵਿਚਲੇ ਲੈਟਰਨ ਬਾਥਰੂਮ ਹੈ ਵਾ ਤਾਂ ਸਿਉ ਨੂੰ ਲੈ ਕੇ ਗਏ ਮੰਮੀ ਆ ਲਗਦਾ ਨਾ ਨਿਆ ਸਾਡੇ ਚੀ ਆ ਅੱਜ ਇਹ ਤਾਂ ਕਹਿੰਦੀ ਹੁਣ ਆਜੇ ਬੱਚੇ ਮੈਂ ਥੋੜੀ ਦੇਣ ਨਹੀਂ ਕਦੇ ਪਲਾ ਸਕਦੀ ਬੀਤੀ ਤਾਂ ਜਿੰਨੇ ਮਰਜੀ ਸੀਐਮ ਨੂੰ ਬੁਲਾ ਦੋ ਸਾਨੂੰ ਬਸ ਇੱਕੋ ਬੇਨਤੀ ਹੈ ਸਾਡੀ ਬਸ ਸਾਡਾ ਇਨਸਾਫ ਚਾਹੀਦਾ ਬਸ ਇਹ ਤੇ ਉੱਪਰ ਮੈਂ ਕੁਛ ਨਹੀਂ ਕਹਿੰਦੀ ਇਨਸਾਫ ਦਵਾ ਦਿਓ ਬਸ ਸੀਐਮ ਨੂੰ ਬੁਲਾ ਦਿਓ ਬਹੁਤ ੱਕਾ ਹੋ ਰਿਹਾ ਉੜੀ ਤਾਂ ਨਹੀਂ ਬਸ ਨਿਆਂ ਸਾਫਤਾ ਮਿਲਣਾ ਚਾਹੀਦਾ ਨਿਆਂ ਸਾਫਤਾ ਮਿਲਣਾ ਹੀ ਚਾਹੀਦਾ ਜੈ ਇੰਨਾ ਤੱਕਾ ਹੋਇਆ ਵਾ ਕਿਸੇ ਦੀ ਬੇਟੀ ਨਾਲ ਵੀ ਹੋ ਸਕਦਾ ਤਾਂ ਇਨਸਾਫ ਤਾਂ ਚਾਹੀਦਾ ਹੀ ਐ ਸਾਡੀ ਇੱਕੋ ਅਰਦਾਸ ਬੇਨਤੀ ਐ ਸੀਐਮ ਨੂੰ ਕਹਿ ਕੇ ਸਾਡੀ ਬੇਨਤੀ ਸਤਿਕਾਰ ਕਰਨੀ ਵੀ ਸਾਨੂੰ ਉਹ ਕਰਨ ਨਿਸਾਫ ਦਾਣਾ ਬਸ ਨਿਸਾਫ ਚਾਹੀਦਾ ਭੁੰਨਸਲ ਦੇ ਵਿੱਚ ਅੱਜ ਅਸੀਂ ਅੰਤਿਮ ਅਰਦਾਸ ਹੋਈ ਹੈ ਨੇਹਾ ਦੀ ਇਮਾਦੀ ਮੰਗ ਆਈ ਹੈ ਵੀ ਪ੍ਰਸ਼ਾਸਨ ਸੀਐਮ ਕੋਈ ਮੇਰਾ ਸਾਥ ਦੇ ਦੇ ਉਹ ਸਿੱਧਾ ਇਹ ਸੀਐਮ ਨੂੰ ਮੰਗ ਕਰ ਰਿਹਾ ਵੀ ਸਾਨੂੰ ਸਮਾਂ ਦੇ ਦਿਓ ਸਾਨੂੰ ਮਿਲਣ ਦਾ ਸਮਾਂ ਦੇ ਦਿਓ ਸਾਡਾ ਇਨਸਾਫ ਜਿਹੜਾ ਹੈ ਉਹ ਕਿੱਥੇ ਨਾਲ ਲਟਕ ਜਾਵੇ ਉਹ ਧੀ ਤਾਂ ਚਲੀ ਗਈ ਪਰ ਇਨਸਾਫ ਜਿਹੜਾ ਹੈ ਉਹਨੇ ਹਦਾ ਇਨਸਾਫ ਜਿਹੜਾ ਜ਼ਰੂਰ ਮਿਲ ਲੈ ਕਿਉਂਕਿ ਲੋਕਾਂ ਨੂੰ ਲੱਗ ਰਿਹਾ ਸੀ ਵੀ ਕੇਸ ਤਾਂ ਖਤਮ ਹੋ ਗਿਆ ਕੇਸ ਤਾਂ ਰਫਾ-ਦਾਫਾ ਹੋ ਗਿਆ 6 ਬੰਦੇ ਗ੍ਰਿਫਤਾਰ ਹੋ ਗਏ ਪਰ ਹੁਣ ਇੱਕ ਮਾਂ ਦੀ ਗੁਹਾਰ ਆ ਮਾਂ ਨੇ ਜਾਣਕਾਰੀ ਦੇ ਹੀ ਦਿੱਤੀ ਆ ਚਾਰ ਚਾਰ ਰਹੇ ਸੀ ਚਾਰ ਗ੍ਰਿਫਤਾਰ ਚ ਦੋ ਬਾਹਰ ਆ ਗਏ ਵੇ ਨਾਨ ਦਾ ਘਰ ਆ ਗਏ ਵਿਆਂ ਹਾਂਜੀ ਹਾਂਜੀ ਨਾਨ ਦਾ ਘਰ ਆ ਗਏ ਵਿਆਂ ਤੇ ਇਹ ਕਹ ਰਿਹਾ ਵੀ ਦੋ ਲੋਕਾਂ ਨੇ ਤਾਂ ਆਪਣੀ ਜ਼ਮਾਨਤ ਜੜੀ ਆ ਉਹ ਲੈ ਲਈਤੀ ਆ ਚਲੋ ਚਾਰ ਹਜੇ ਵੀ ਜੜੇ ਆ ਗ੍ਰਿਫਤਾਰ ਪਰ ਕਿੱਥੇ ਨਾ ਕਿੱਥੇ ਇਹ ਮਾਂ ਗੁਹਾਰ ਕਿਉਂ ਲਾ ਰਹੀ ਆ ਇਸ ਦੇ ਪਿੱਛੇ ਕਾਰਨ ਜ਼ਰੂਰ ਹੋਏਗਾ ਕੁਛ ਨਾ ਕੁਛ ਤਾਂ ੱੱਕਾ ਹੋਇਆ ਹੋਏਗਾ ਤੁਹਾਨੂੰ ਕੋਈ ਮੈਂ ਵਸੇ ਹੰਤ ਕਰਨ ਲੱਗਾ ਕਿਉਂਕਿ ਮੈਂ ਵੀ ਕਿਹਾ ਸਵਾਲ ਮੈਂ ਜ਼ਿਆਦਾ ਨਹੀਂ ਪੁੱਛ ਸਕਦਾ ਤੁਹਾਨੂੰ ਕਿਸ ਨੇ ਕੰਪਰੋਮਾਈਜ਼ ਇਸਤੇ ਵੀ ਗੱਲ ਕਹੀ ਹੈ ਕਿਉਂਕਿ ਮੈਨੂੰ ਇਹ ਉਰਦੂ ਉਰਦ ਦੀ ਗੱਲ ਹੈ ਵੀ ਉਹ ਕੱਲਾਂ ਕਰ ਰਿਹਾ ਵੀ ਤੁਹਾਨੂੰ ਵੀ ਕੰਪਰੋਮਾਈਜ਼ ਕਰ ਲਓ ਇਦਾਂ ਦੀ ਗੱਲਾਂ ਕਰਦਾ ਬੱਚੇ ਵੀ ਨੇ ਕੁਛ ਨਹੀਂ ਪਤਾ ਮੈਂ ਤਾਂ ਰੋਂਦਾ ਹੀ ਪਤਾ ਮੈਨੂੰ ਮੈਂ ਤਾਂ ਬੈਠੀ ਰੋਈ ਜਾਂਦੀ ਮੈਨੂੰ ਵੀ ਦੇਵਰ ਸੋਜੀ ਦਾ ਬੱਚਾ ਚੱਲ ਜੇ ਉਹ ਕੰਪਰੋਮਾਈਜ਼ ਕਿੱਦਾਂ ਕਰੂੰਗਾ ਨਹੀਂ ਕਰਦੇ ਤਾਂ ਧੀ ਤੇ ਪਰਾ ਥੋੜਾ ਕੁਛ ਸਾਨੂੰ ਹੈਗਾ ਹੈ ਬਾਕੀ ਪੈਸਾ ਸਾਡੇ ਕੋਲ ਹੈਗਾ ਜਮੀਨ ਜਗਾ ਸਾਡੇ ਕੋਲ ਹੈਗੀ ਸਭ ਕੁਝ ਸਾਡੇ ਕੋਲ ਰੱਬ ਦੀ ਦਿੱਤਾ ਤੇ ਸਭ ਕੁਝ ਬਹੁਤ ਹੈ ਸਾਨੂੰ ਆਪਣੀ ਬੱਚੀ ਦਾ ਇਨਸਾਫ ਚਾਹੀਦਾ ਸਾਨੂੰ ਕੁਝ ਨਹੀਂ ਚਾਹੀਦਾ ਸਾਨੂੰ ਕੁਝ ਵੀ ਚਾਹੀਦਾ ਨਹੀਂ ਉਹਦੇ ਘਰ ਦਾ ਜਿਹੜਾ ਅਸੀਂ ਦਿੱਤਾ ਸੀ ਉਹ ਵੀ ਮੋੜ ਕੇ ਮੰਗਦੇ ਨਹੀਂ ਬਸ ਸਾਨੂੰ ਆਪਣੀ ਬੱਚੀ ਦਾ ਨਸਾਫ ਚਾਹੀਦਾ ਬਸ ਜਿਹੜਾ ਤੇ ਦਿੱਤਾ ਉਹ ਵੀ ਤੁਸੀਂ ਕਹਿੰਦੇ ਹੋ ਵੀ ਸਾਨੂੰ ਇਨਸਾਫ ਚਾਹੀਦਾ ਸਾਨੂੰ ਨਸਾਫ ਚਾਹੀਦਾ ਬਸ ਆਪਣੀ ਬੱਚੀ ਦਾ ਨਾ ਇਨਸਾਫ ਚਾਹੀਦਾ ਬਸ ਹਾਂਜੀ ਉਹ ਭੁੱਖੇ ਲੋਕਾਂ ਦੇ ਸਾਨੂੰ ਕੁਝ ਨਹੀਂ ਚਾਹੀਦਾ ਜਿਹਨੇ ਬੱਚੀ ਦੀ ਜਾਨ ਲੈ ਲਈ ਸਾਨੂੰ ਆਪਣੀ ਬੱਚੀ ਦਾ ਨਸਾਫ ਹੀ ਚਾਹੀਦਾ ਬਸ ਸਾਨੂੰ ਕੋਈ ਉਮੀਦ ਨਹੀਂ ਉਹਤੇ ਬਸ ਸੋ ਇਹ ਪਰਿਵਾਰ ਅੱਜ ਵੀ ਇਨਸਾਫ ਦੀ ਮੰਗ ਕਰ ਰਿਹਾ ਤੁਸੀਂ ਕਹਿ ਰਹੇ ਸੀ ਕਿ ਨਾ ਵੀ ਲੱਗਦਾ ਕਾਰਵਾਈ ਹੋ ਗਈ ਹੈ ਕਟਮ ਹੋ ਗਈ ਹੈ ਪਰ ਇਹ ਪਰਿਵਾਰ ਤੋਂ ਗੱਲਬਾਤ ਕੀਤੀ ਹੈ ਅੱਜ ਵੀ ਇਨਸਾਫ ਦੀ ਮੰਗ ਕਰ ਰਿਹਾ ਮਾਤਾ ਜੀ ਅੱਜ ਵੀ ਜਿਹੜੇ ਉਹ ਕਹਿੰਦੇ ਇਨਸਾਫ ਦੀ ਗੁਹਾਰ ਲਾ ਰਹੇ ਨੇ ਜ਼ਰੂਰ ਪਿੰਡ ਵਾਸੀ ਖੜੇ ਨੇ ਨਾਲ ਆ ਪਿੰਡ ਵਾਸੀ ਦੀ ਪਿੰਡ ਵਾਸੀ ਮੇਰੇ ਨਾਲ ਹਲੇ ਤੱਕ ਮੌਜੂਦ ਨੇ ਤੇ ਉਹ ਹਜੇ ਵੀ ਇਹ ਨਹੀਂ ਵੀ ਅੰਤਿਮ ਅਰਦਾਸ ਹੋ ਗਈ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਚਲੇ ਗਏ ਇਹ ਸਾਰੇ ਜਿਹੜੇ ਆ ਇਸ ਪਰਿਵਾਰ ਦੇ ਨਾਲ ਉਸੇ ਤਰੀਕੇ ਨਾਲ ਗੜੇ ਆ ਪਹਿਲੇ ਭਾਵੇਂ ਪਹਿਲੇ ਦਿਨ ਧਰਨਾ ਲੱਗਿਆ ਹੋਵੇ ਜਾਂ ਉਸ ਤੋਂ ਬਾਅਦ ਅੱਜ ਦਾ ਦਿਨ ਹੋਵੇ ਸੋ ਮੈਂ ਹੀ ਗੱਲ ਕਵਾਂਗਾ ਵੀ ਇਹਨਾਂ ਨੂੰ ਦਰਦ ਦਰਦੀਆਂ ਠੋਕਰਾਂ ਨਾ ਖਾਣੀਆਂ ਪੈਣ ਇਨਸਾਫ ਇਹਨਾਂ ਨੂੰ ਜਲ ਤੋਂ ਜਲਦ ਮਿਲੇ ਤਾਂ ਇਹ ਵੀਡੀਓ ਜਿਹੜੀ ਆ ਉਹ ਸੀਐਮ ਭਗਵੰਤ ਮਾਨ ਤੱਕ ਵੀ ਪਹੁੰਚਾ ਦਿਓ ਵੀ ਉਹਨਾਂ ਨੂੰ ਵੀ ਪਤਾ ਲੱਗ ਜਾਏ ਵੀ ਇੱਕ ਪਰਿਵਾਰ ਉਹਨਾਂ ਵਾਸਤੇ ਗੁਹਾਰ ਲਾ ਰਿਹਾ ਹੈ ਉਹਨਾਂ ਨੂੰ ਮਿਲਣ ਵਾਸਤੇ ਗੁਹਾਰ ਲਾ ਲਿਆ ਤਾਂ ਇਹਨਾਂ ਨੂੰ ਮਿਲਣ ਦਾ ਸਮਾਂ ਜ਼ਰੂਰ ਦੇ ਦਿੱਤਾ ਜਾਵੇ ਮਿਲਣ ਦਾ ਸਮਾਂ ਹੀ ਦੇ ਦਿਓ ਗੱਲਬਾਤ ਹੀ ਕਰ ਲਓ ਉਸ ਤੋਂ ਬਾਅਦ ਤੁਸੀਂ ਜਿਹੜੀ ਕਾਰਵਾਈ ਕਰਨੀ ਆ ਮੈਂ ਨਹੀਂ ਕਹਿੰਦਾ ਸਿਰਫ ਇੱਕ ਪੱਖ ਦੀ ਗੱਲ ਸੁਣੋ ਦੋਨੋਂ ਪੱਖਾਂ ਦੀ ਗੱਲ ਸੁਣ ਲਓ ਪਰ ਮਿਲਣ ਦਾ ਸਮਾਂ ਜ਼ਰੂਰ ਇਸ ਪਰਿਵਾਰ ਨੂੰ ਦਿਓ ਤੇ ਇਸ ਇਸ ਤਰੀਕੇ ਨਾਲ ਤੁਹਾਨੂੰ ਇਸ ਮਾਮਲੇ ਨੂੰ ਲੈ ਕੇ ਜੜੀਆਂ ਵੀ ਅਪਡੇਟਸ ਆndੀਆਂ ਨੇ ਉਹ ਸਾਂਝੀਆਂ ਕਰਦੇ ਰਵਾਂਗੇ ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਕੂ ਵਰਜਤ ਸੇ